ਦੋ ਦਿਨ ਹੀ ਸੁੱਖ ਦੇ ਲੰਘੇ ਆ ਤੇ ਤੀਜੇ ਦਿਨ ਤੂੰ ਫੇਰ ਪੰਗਾ ਪਾ ਕੇ ਬਹਿ ਗਈ ਆ। ਚੰਗਾ ਏ ਸਗੋਂ ਤੈਨੂੰ ਨਹੀਂ ਸੀ ਕਵਾਉਂਦੀ ਉਹ ਤੇ ਤੂੰ ਉਹਨੂੰ ਨਹੀਂ ਕਵਾਉਂਦੀ। ਹੋਰ ਸਿਆਪਾ ਖੜਾ ਕਰਤਾ ਇਹ ਸੋਨਾ ਦਾ। ਮਾਤਾ ਕੀ ਬਣਾਉਣਾ ਵਾ ਉਹਨੇ? ਉਹ ਕਹਿਣ ਡਈ ਵੀ ਜਿਹੜਾ ਸੋਨਾ ਪਾਇਆ ਨਾ ਪਿੰਡ ਵਾਲਿਆਂ ਨੇ, ਉਹ ਮੈਨੂੰ ਵਾਪਸ।
ਵੱਖ ਹੋਣ ਨੂੰ ਤਾਂ ਬੜਾ ਕਾਹਲਾ ਵਾ ਵੀ ਦਵਾ ਦਵਾ ਸਾਨੂੰ ਵੱਖ ਕਰ ਦੋ। ਵੱਖ ਕਰ ਦਿੰਨੇ ਆ, ਜਿਹੜਾ ਪੈਲੀ ਬੰਨਾ ਤੈਨੂੰ ਆਉਣਾ ਨਾ, ਉਹ ਤੇਰਾ ਵਕਾ ਕੇ ਤੇ ਉਹਨੇ ਪੇਕੇ ਨਿਕਲ ਜਾਣਾ ਵਾ। ਵੇਖ ਲਈਂ ਤੇਰੇ ਨਾਲ ਕੀ ਬਣਨਾ ਵਾ। ਤੇ ਰਹੀ ਸੋਨੇ ਦੀ ਗੱਲ, ਜੇ ਸੋਨਾ ਮੰਗਦੀ ਆ ਨਾ ਤੇ ਜਿੰਨੇ ਜਾਣੇ ਆ।
ਮੁੱਕਣ ਨੀਗਾ ਦੇਣਾ ਘਰ ਦੇ ਵਿੱਚੋਂ।
ਇਹ ਨੀ ਹੁਣ ਮੁੱਕਣਾ।
ਆਹ।
ਏਦਾਂ ਹੀ ਰਹਿਣਾ ਵਾ।
ਉਹ ਮੇਰਾ ਤੇ ਜਿਉਂ ਵਿਆਹ ਹੋਇਆ ਨਾ, ਕਪੱਤ ਰਿਹਾ ਈ ਏਦਾਂ ਵਾ। ਅਜੇ ਤੇ ਦੂਜਾ ਵਿਆਹੁਣ ਵਾਲਾ ਵਾ ਕੋਠੀ।
ਮੰਮੀ, ਆਹ ਕੰਮ ਤੁਸੀਂ ਚੰਗਾ ਕੀਤਾ ਵਾ, ਚਾਹ ਡੋਲ ਕੇ ਰੱਖ ਦਿੱਤੀ ਆ। ਜੇ ਚੀਜ਼ ਮਿਲਦੀ ਆ ਨਾ, ਚੁੱਪ ਕਰਕੇ ਖਾ ਲਿਆ ਕਰੋ। ਆ ਸੁੱਟਣ ਵਾਲੀ ਕਿਹੜੀ ਗੱਲ ਵਾ ਭਲਾ?
ਚੁੱਪ ਕਰਕੇ ਬਹਿ ਜਾ। ਪਹਿਲਾਂ ਲਵਲੀ ਨੂੰ ਸਿਖਾਲ ਕੇ ਤੇ ਮੇਰੇ ਵੱਲ ਘੱਲਤਾ ਤੇ ਹੁਣ ਚਾਵਾਂ ਪਿਆਲਦੀ ਫਿਰ। ਲਿਆ ਵਿਚੋਲੇ ਨੂੰ ਮੇਰੇ ਮੂੰਹ ਤੇ, ਤੇ ਮੈਂ ਉਹਦੇ ਨਾਲ ਗੱਲ ਕਰਾਂ ਵੀ ਤੈਨੂੰ ਕਦੋਂ ਗੋਲੀ ਮਾਰੀ ਸੀ ਵੀ ਸਾਨੂੰ ਛਾਪਾਂ ਚਾਹੀਦੀਆਂ ਵਾ। ਤਾਂ ਹੀ ਤੂੰ ਪੇਕੇ ਦੇ ਆਈ ਹੋਣੀ ਸਮਾਨ, ਵੀ ਇਹਨਾਂ ਨੇ ਮੇਰੇ ਪੇਕੇ ਕੋਲ ਛਾਪਾਂ ਪਵਾਈਆਂ ਸੀ। ਅਸੀਂ ਨੀ ਇਹ ਕੰਮ ਕੀਤਾ।
ਮਾਤਾ, ਆਹ ਕੰਮ ਬਾਅਦ ਚੋਂ ਕਰ ਲਿਓ, ਪਹਿਲਾਂ ਮੇਰੀ ਗੱਲ ਸੁਣੋ, ਇੱਥੇ ਬੈਠੋ।
ਦੱਸ ਕੀ ਗੱਲ ਪੁੱਤ?
ਉਹ ਗੱਲ ਕੀ ਹੋਣੀ ਆ? ਨੂੰਹ ਤੇਰੀ ਕਹਿੰਦੀ ਪੇਕੇ ਜਾਣਾ ਵਾ, ਮਾਂ ਨੀ ਮੇਰੀ ਠੀਕ।
ਲੈ, ਕੀ ਦੱਸ ਇਹਦਾ ਬੰਦਾ ਇਲਾਜ ਕਰੇ। ਪਹਿਲੋਂ ਸ਼ਹਿਰ ਨੂੰ ਤਿਆਰ ਹੋਈ ਸੀ, ਮੈਨੂੰ ਸ਼ਹਿਰ ਲੈ ਕੇ ਚੱਲ, ਮੈਨੂੰ ਸ਼ਹਿਰ ਚੱਲ। ਜੇ ਉਧਰੋਂ ਟਾਲਿਆ ਵਾ ਵੀ ਚੱਲ ਕੁੜੀਏ ਵੇਖੀ ਜਾਊਗੀ ਕਿਤੇ, ਅਜੇ ਕਾਹਲੀ ਨਾ
ਉਹ ਮੈਂ ਤਾਂ ਮਨਾ ਕਰਤਾ ਵਾ। ਮੈਂ ਮੰਮੀ ਨੂੰ ਪੁੱਛ ਕੇ ਦੱਸੂਗਾ।
ਅੱਛਾ।
ਚੁੱਪ ਕਰਕੇ ਨਾ ਅੰਦਰ ਜਾ ਕੇ ਉਹਨੂੰ ਕਹਿ ਦੋ ਵੀ ਕਿਤੇ ਨਹੀਂ ਜਾਣਾ, ਪੈਸਾ ਨਹੀਂ ਹੈ ਕੋਲ ਕੋਈ ਵੀ।
ਉਹਨੂੰ ਕੋਈ ਸਮਝ ਹੀ ਨਹੀਂ ਇਸ ਗੱਲ ਦੀ ਵੀ ਕਿਸੇ ਵੇ ਪੈਸਾ ਕੋਲ ਹੁੰਦਾ ਪੁੱਤ, ਕਿਸੇ ਵੇ ਨਹੀਂ ਕੋਲ ਹੁੰਦਾ।
ਉਹਨੂੰ ਇਹੋ ਹੀ ਆ ਬਸ, ਜਦੋਂ ਕਹਿੰਦਾ ਤੁਹਾਡੇ ਕੋਲ ਪੈਸਾ ਹੁੰਦਾ ਨਹੀਂ, ਪੈਸਾ ਹੁੰਦਾ ਨਹੀਂ। ਕਿੱਥੋਂ ਆਈ ਜਾਂਦੇ ਪੈਸੇ, ਦੱਸ ਭਲਾ?
ਨਹੀਂ, ਪੈਸੇ ਹੁਣ ਕਿਤੇ ਖੂਹ ਪੁੱਟੇ ਨੇ ਦੱਸ, ਜਿੱਥੇ ਲੋੜ ਵਾ ਉੱਥੇ ਵਰਤਣੇ ਹੀ ਆ ਨਾ, ਤੈਨੂੰ ਕਿਹੜਾ ਦਿੰਦੇ
ਚੁੱਪ ਕਰਕੇ ਉਹਨਾਂ ਨੂੰ ਮਨਾ ਕਰ ਦੋ ਵੀ ਕਿਤੇ ਨਹੀਂ ਜਾਣਾ, ਜਦੋਂ ਪੈਸਾ ਧੇਲਾ ਹੋਣਾ ਕੋਲ ਫਿਰ ਚੱਲ ਜੀਂ ਪੇਕੇ।
ਜਾਣ ਕੇ ਵੀ ਜੇ ਮੈਨੂੰ ਸ਼ਹਿਰ ਨਹੀਂ ਜਾਣ ਦਿੱਤਾ ਤੇ ਹੁਣ ਮੈਂ ਪਿੰਡ ਦੀ ਲਿੱਲ ਫੜ ਲੈਨੀ ਆ ਵੀ ਮੈਂ ਪਿੰਡ ਜਾਣਾ ਵਾ, ਮੰਮੀ ਨਹੀਂ ਠੀਕ, ਫਲਾਣਾ ਨਹੀਂ, ਬਹਾਨੇ ਮਾਰਦੀ
ਜਾਂ ਤਾਂ ਮਾਤਾ ਏਦਾਂ ਕਰੀਏ, ਇਹਨੂੰ ਛੱਡ ਹੀ ਇਹ ਦੱਸ ਦੇਣਾ ਉੱਥੇ ਮੈਂ ਕਹਿੰਦਾ।
ਇਹੋ ਹੀ ਕੰਮ।
ਰਹਿ ਪਈ ਉੱਥੇ ਫਿਰ।
ਕੰਮ ਇਹੋ ਹੀ ਕਰਨਾ ਪੈਣਾ ਪੁੱਤ। ਇਹ ਰੋਜ਼ ਦਿਹਾੜੀ ਕਦੀ ਸ਼ਹਿਰ ਨੂੰ ਤੇ ਕਦੀ ਪੇਕੇ, ਆ ਕੋਈ ਕੰਮਾਂ ਚੋਂ ਕੰਮ ਆ? ਨਹੀਂ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਇਹਦਾ ਵਸੇਬਾ ਕਿੱਦਾਂ ਹੋਣਾ, ਇਹਨੇ ਵਸਣਾ ਕਿੱਦਾਂ ਵਾ, ਇਹ ਜਿਹੜੀ ਇਹੋ ਜਿਹਾ ਕੰਮ ਕਰਦੀ ਆ।
ਉਹ ਵਸਣਾ ਕਿੱਦਾਂ ਮਾਤਾ, ਪਹਿਲਾਂ ਭੂਏ ਚਾੜ੍ਹ ਲਈ ਆ ਤੂੰ, ਹੁਣ ਅਗਲੀ ਗੱਲਾਂ ਸੁਣਾਉਂਦੀ ਅੱਗਿਓਂ।
ਭੂਏ ਤੇ ਪੁੱਤ ਮੈਂ ਇਹੋ ਹੀ ਇਹਨੂੰ ਆਖਿਆ ਵੀ ਚੱਲ ਕੰਮ ਤੇ ਜਰਾ ਮੈਂ 10 ਦਿਨ ਮਹੀਨਾ ਨਹੀਂ ਡਾਹੀ, ਵੀ ਚਲੋ ਇਹਦਾ ਚਾਅ ਕੀਤਾ।
ਉਦੋਂ ਕਿਤੇ ਵੇਖ ਲੈਂਦੀ, ਕਿਤੇ ਮਾੜੇ ਘਰ ਮੇਰਾ ਰਿਸ਼ਤਾ ਕਰ ਦਿੰਦੀ, ਜਿੱਦਾਂ ਦੇ ਆਪਾਂ ਹੈਗੇ ਸੀ। ਉਦੋਂ ਵੱਡਾ ਘਰ ਲੱਭ ਲਿਆ ਤੂੰ।
ਮੈਨੂੰ ਕੀ ਪਤਾ ਸੀ, ਹੁਣ ਕਰਾਉਣ ਵਾਲੀ ਨੇ ਕਰਾਤਾ, ਮੈਂ ਕਿਹੜਾ ਵੱਡਾ ਘਰ ਵੇਖਣ ਗਈ ਹਾਂ। ਮੈਨੂੰ ਕੀ ਪਤਾ ਸੀ ਵੀ ਇਹ ਆਏਗੀ ਤੇ ਇਹਨੇ ਏਦਾਂ ਕਰਨੀ ਸਾਡੇ ਨਾਲ।
ਜਾ ਇਹਨੂੰ ਅੰਦਰ ਜਾ ਕੇ ਕਹਿ ਵੀ ਕਿਤੇ ਨਹੀਂ ਜਾਣਾ, ਠੀਕ ਹੈ ਨਾ?
ਕੋਈ ਨਹੀਂ, ਮੈਂ ਪੁੱਛਣੀ ਆ ਜਾ ਕੇ, ਸਮਝਾਉਣੀ ਆ, ਜੇ ਸਮਝ ਜਾਊਗੀ ਤੇ।
ਜਾ ਸਮਝਾ ਦੇ ਜਾ ਕੇ। ਕੋਈ ਨਾ ਕੋਈ ਸਿਆਪਾ ਪਾ ਹੀ ਸੁੱਟਦੀ ਆ ਬਸ, ਕਦੀ ਮੈਂ ਪੜ੍ਹਨਾ ਵਾਂ, ਕਦੀ ਮੈਂ ਸ਼ਹਿਰ ਜਾਣਾ ਵਾਂ, ਕਦੀ ਮੈਂ ਪੇਕੇ ਜਾਣਾ ਵਾਂ। ਇਹ ਤੇ ਇਹੋ ਕੰਮ ਰਿਹਾ ਬਸ।
ਇਹਨਾਂ ਦਾ ਤਾਂ ਬਸ ਇਹੋ ਹਾਲ ਰਹਿੰਦਾ ਵਾ, ਜਾਣਾ ਹੀ ਨਹੀਂ ਕਿਤੇ, ਜਾਣਾ ਹੀ ਨਹੀਂ। ਹੁਣ ਮੈਂ ਆਪਣੇ ਪਿੰਡ ਵੀ ਨਹੀਂ ਜਾਣਾ।
ਕੀ ਕਰਨ ਡਈ ਆ ਪੁੱਤ?
ਕੁਝ ਨਹੀਂ ਮੰਮੀ।
ਹਾਂ।
ਤਿਆਰ ਹੋਣ ਲੱਗੀ ਸੀ, ਪਿੰਡ ਜਾਣਾ ਵਾ।
ਪਿੰਡ ਜਾਣਾ ਵਾ? ਕੀ ਗੱਲ?
ਮੰਮੀ ਨਹੀਂ ਠੀਕ ਹੈਗੇ, ਫੋਨ ਆਇਆ ਸੀ ਉਹਨਾਂ ਦਾ ਤੇ ਕਹਿਣ ਡਏ ਸੀ ਪੁੱਤ ਮੈਨੂੰ ਮਿਲ ਜਾ ਆ ਕੇ।
ਨਹੀਂ, ਗੱਲ ਸੁਣ ਮੇਰੀ ਧੀਏ, ਬੰਦਾ ਮਾੜਾ ਮੋਟਾ ਤੇ ਢਿੱਲਾ ਮੱਠਾ ਹੁੰਦਾ ਹੀ, ਅਸੀਂ ਨਹੀਂ ਹੁੰਦੇ? ਸਾਰੇ ਘਰਾਂ 'ਚ ਏਦਾਂ ਹੀ ਆ, ਤੇ ਇਹ ਥੋੜਾ ਵੀ ਛੇਤੀ ਨਾਲ ਮੂੰਹ ਚੁੱਕ ਕੇ ਤੁਰ ਪਈਦਾ ਹੁੰਦਾ ਵਾ।
ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ? ਜੇ ਮੈਂ ਉਹਨਾਂ ਵੱਲ ਗਈ ਸੀ ਤੇ ਉਹ ਵੀ ਅੱਗੇ ਇਹੋ ਗੱਲ ਕਹਿੰਦੇ ਆ। ਜੇ ਤੁਹਾਡੀ ਧੀ ਹੁੰਦੀ, ਤੁਸੀਂ ਬਿਮਾਰ ਹੁੰਦੇ ਤੇ ਨਾ ਪਤਾ ਲੈਣ ਆਉਂਦੀ ਉਹ?
ਤੇ ਧੀ ਵੀ ਨੇ ਪੁੱਛ ਕੇ ਹੀ ਆਉਣਾ ਸੀ ਆਪਣੇ ਘਰਦਿਆਂ ਨੂੰ, ਜੇ ਘਲਾਉਂਦੇ ਤੇ ਉਹਨੇ ਆਉਣਾ ਸੀ, ਨਾ ਘਲਾਉਂਦੇ ਤੇ ਨਹੀਂ ਸੀ ਆਉਣਾ।
ਅੱਛਾ।
ਉਹਨੇ ਫੋਨ ਤੇ ਹੀ ਪੁੱਛ ਲੈਣਾ ਸੀ ਰਾਜੀ ਬਾਜੀ।
ਮੰਮੀ, ਤੁਹਾਨੂੰ ਸਗੋਂ ਕਹਿਣਾ ਚਾਹੀਦਾ, ਜਾ ਧੀਏ, ਜਾ ਕੇ ਪਤਾ ਲੈ ਆਪਣੀ ਮਾਂ ਦਾ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਆ?
ਪੁੱਤ, ਮਾੜੇ ਮੋਟੇ ਬਿਮਾਰ ਤੇ ਦੌੜੇ ਨਹੀਂ ਜਾਈਦਾ ਹੁੰਦਾ। ਚਲੋ ਕੋਈ ਜ਼ਿਆਦਾ ਢਿੱਲਾ ਹੋਵੇ ਤੇ ਫੇਰ ਵੱਖਰੀ ਗੱਲ ਆ ਵੀ ਜਾ ਕੇ ਖਬਰ ਲੈ ਆਓ, ਜਾਂ ਹੁਣ ਮਾੜੇ ਮੋਟੇ ਜ਼ੁਕਾਮ ਬੁਖਾਰ ਤੇ ਹੁੰਦੇ ਹੀ ਆ ਸਾਰਿਆਂ ਨੂੰ।
ਹੁਣ ਤੇ ਮੰਮੀ ਜਾ ਕੇ ਪਤਾ ਲੱਗਣਾ ਵਾ ਨਾ ਕਿ ਜ਼ਿਆਦਾ ਢਿੱਲੇ ਆ ਜਾਂ ਨਹੀਂ। ਉਹਨਾਂ ਦਾ ਵੀ ਜੀ ਕਰਨ ਡਿਆ ਆਪਣੀ ਧੀ ਨੂੰ ਮਿਲਣ ਨੂੰ।
ਚੱਲ ਫਿਰ ਏਦਾਂ ਕਰ ਵੀ ਚਲੀ ਜਾ ਤੂੰ, ਤੇਰਾ ਬਹੁਤਾ ਜੀ ਕਰਦਾ ਨਾ ਤੇ ਰਹਿ ਲੈ ਜਾ ਕੇ ਉੱਥੇ ਤੂੰ 10 ਦਿਨ ਮਹੀਨਾ, ਜਿੱਦਣ ਤੇਰਾ ਚਾਅ ਲੱਥੂਗਾ ਨਾ ਫੇਰ ਤੂੰ ਆ ਜੀ। ਫਿਰ ਸਾਨੂੰ ਫੋਨ ਕਰ ਦੇਈਂ, ਫਿਰ ਲੈ ਆਵਾਂਗੇ ਤੈਨੂੰ।
ਜੇ ਤੁਹਾਨੂੰ ਇਸ ਵਿੱਚ ਖੁਸ਼ੀ ਆ ਨਾ, ਤੁਹਾਨੂੰ ਇਸ ਵਿੱਚ ਖੁਸ਼ੀ ਮਿਲਣ ਡਈ ਆ ਨਾ ਕਿ ਸੰਦੀਪ ਇੱਥੋਂ ਚੱਲ ਜੇ, ਤੇ ਕੋਈ ਗੱਲ ਨਹੀਂ, ਮੈਂ ਚੱਲ ਜੂੰਗੀ, ਫਿਰ ਲੈਣ ਨਾ ਆਇਓ, ਠੀਕ ਆ ਨਾ?
ਚੱਲ ਜਾਣ ਦੀ ਗੱਲ ਨੀ ਗੀ ਹੈਗੀ, ਇਹ ਗੱਲ ਇਹੋ ਹੀ ਆ ਵੀ ਤੂੰ ਜਦੋਂ ਰੋਜ਼ ਦੀ ਤੀਜੇ ਦਿਨ ਕਦੀ ਮੈਂ ਸ਼ਹਿਰ ਜਾਣਾ, ਕਦੀ ਮੈਂ ਪੜ੍ਹਨੇ ਪੈਣਾ, ਕਦੀ ਮੈਂ ਕੋਈ, ਤੈਨੂੰ ਫਿਰਨ ਦੀ ਵਾਦੀ ਆ।
ਮੰਮੀ, ਮੈਂ ਜਿੱਥੇ ਜਾਣਾ ਹੁੰਦਾ ਤੁਸੀਂ ਪਹਿਲਾਂ ਲੜਾਈ ਪਾਉਣੀ ਹੁੰਦੀ ਆ।
ਲੜਾਈ ਪਾਉਣੀ ਆ, ਲੜਾਈ ਕਾਹਦੀ ਆ?
ਤੁਸੀਂ ਖੜਿਆ ਕਿੱਥੇ ਮੈਨੂੰ ਕਦੀ? ਜੇ ਮੈਂ ਸ਼ਹਿਰ ਕਿਹਾ ਸੀ ਤੇ ਕਿੰਨਾ ਕੁ ਲੈ ਗਏ?
ਆ
ਜੇ ਮੈਂ ਪੜਨ ਵੱਲੋਂ ਕਿਹਾ ਸੀ ਤੇ ਕਿੰਨਾ ਕੁ ਪੜ੍ਹਾ ਲਿਆ ਤੁਸੀਂ?
ਅਸੀਂ ਨੀ ਫਿਰਦੇ ਹੁੰਦੇ ਇੰਨਾ ਸ਼ਹਿਰਾਂ 'ਚ, ਅਸੀਂ ਤਾਂ ਲੋੜ ਕੰਮ ਜ਼ਰੂਰੀ ਹੋਏ ਤੇ ਫੇਰ ਅਸੀਂ ਜਾਂਦੇ ਹਾਂ, ਅਸੀਂ ਨੀ ਕਦੀ ਏਦਾਂ ਕਦੀ ਉਹ ਲੈਣ ਚੱਲ ਗਏ, ਕਦੇ ਉਹ ਲੈਣ।
ਚਲੋ ਠੀਕ ਆ, ਮੈਨੂੰ ਵੀ ਲੋੜ ਨਹੀਂ ਹੈਗੀ ਫਿਰ ਪੁੱਛਣ ਦੀ।
ਆ ਚਲੋ ਨਾ ਪੁੱਛ ਤੂੰ।
ਮੈਂ ਤੁਹਾਨੂੰ ਇੰਨਾ ਕਹਿਤਾ ਵਾ, ਮੈਂ ਜਾਣਾ ਵਾ ਤੇ ਜਾਣਾ ਵਾ।
ਤੂੰ ਜਾ ਫਿਰ, ਚਾਅ ਲਾਹ ਆ ਆਪਣਾ, ਕੋਈ ਗੱਲ ਨੀ। ਜਿੱਦਣ ਤੇਰਾ ਰੱਜ ਹੋ ਜਾਊਗਾ ਨਾ ਰਹਿ ਰਹਿ ਕੇ, ਮਾਂ ਤੇਰੀ ਠੀਕ ਠਾਕ ਹੋ ਜਾਊਗੀ ਤੇ ਫੇਰ ਤੂੰ ਫੋਨ ਕਰੀਂ, ਫਿਰ ਲੈ ਆਵਾਂਗੇ ਜਾਂ ਆਪੇ ਆ ਜੀ।
ਕੋਈ ਗੱਲ ਨਹੀਂ, ਨਾ ਮੈਂ ਆਉਣਾ ਤੇ ਨਾ ਮੈਨੂੰ ਲੈਣ ਆਇਓ, ਠੀਕ ਆ ਨਾ?
ਕਰ ਕਰ ਲਾ। ਚੱਲ ਕਰ ਲਾ ਤੂੰ ਆਪਣੀ ਮਰਜ਼ੀ, ਕੋਈ ਗੱਲ ਨੀ।
ਵੇਖਾਂ ਕਿੱਡੀਆਂ ਗੱਲਾਂ ਆਉਂਦੀਆਂ ਦੋਵਾਂ ਜਾਣਿਆਂ ਨੂੰ। ਨਹੀਂ, ਜੇ ਮਾਤਾ ਤੂੰ ਬਿਮਾਰ ਹੁੰਦੀ ਤੇ ਭਲਾ ਨਾ ਤੇਰੀ ਕੁੜੀ ਪਤਾ ਲੈਣ ਆਉਂਦੀ? ਕਿੱਡੀ ਛੇਤੀ ਕਹਿਤਾ ਵਾ ਜਾਣਾ ਵਾ ਤੇ ਜਾ, 10 ਦਿਨ ਰਹਿ ਆ। ਕੋਈ ਗੱਲ ਨਹੀਂ, ਜੇ ਮੈਂ ਇੱਕ ਵਾਰੀ ਚੱਲ ਗਈ ਨਾ ਤੇ ਆਉਣਾ ਵੀ ਨਹੀਂ ਆ। ਮੂੰਹ ਅੜਦੇ ਵੇਖੋਗੇ ਫਿਰ। ਕੋਈ ਗੱਲ ਨਹੀਂ, ਹੋਣਾ ਵੀ ਨਹੀਂ ਕਿਤੇ ਰਿਸ਼ਤਾ। ਕਿੱਡੇ ਤਿੜੇ ਫਿਰਨ ਡੇ ਆ ਕਿ ਹਾਂ ਸਾਡੇ ਮੁੰਡੇ ਦਾ ਰਿਸ਼ਤਾ ਹੋ ਹੀ ਜਾਣਾ ਵਾ।
ਨੀ ਕੀ ਬਣਾਉਣ ਲੱਗੀ ਆ ਹੁਣ?
ਕੁਛ ਵੀ ਨਹੀਂ ਬਣਾਉਣਾ, ਕੀ ਆ, ਰੋਟੀ ਲੱਗੀ ਆ ਖਾਣ, ਸਵੇਰ ਦੀ ਹਲੇ ਖਾਧੀ ਨਹੀਂ ਆ।
ਰੋਟੀ ਤਾਂ ਖਾ ਲਾ, ਤੇ ਸੰਦੀਪ ਹੁਣਾਂ ਨੇ ਆਉਣਾ ਵਾ ਅੱਜ, ਤੇ ਉਹਨਾਂ ਵਾਸਤੇ ਨਾ ਦਾਲ ਸਬਜ਼ੀ ਕੋਈ ਬਣਾ ਲਾ, ਤੇ ਜੇ ਨਹੀਂ ਕੋਈ ਚੀਜ਼ ਹੈਗੀ ਤੇ ਦੱਸ ਦੇ, ਮੰਗਵਾ ਲਾਂ ਮੈਂ।
ਨਹੀਂ ਕੋਈ ਨਹੀਂ, ਆਉਣ ਲੱਗੇ ਸੰਦੀਪ ਹੁਣੇ ਤੇ ਕਰੋ ਤਿਆਰੀਆਂ। ਤੁਹਾਡੀ ਧੀ ਨੇ ਆਉਣਾ ਵਾ। ਜਦੋਂ ਤੁਹਾਨੂੰ ਮੇਰੇ ਰਿਸ਼ਤੇਦਾਰ ਚੰਗੇ ਨਹੀਂ ਲੱਗਦੇ, ਜਦੋਂ ਮੇਰੇ ਭਰਾ ਭਰਜਾਈ ਆਏ ਸੀ, ਫੋਕੀ ਚਾਹ ਮੱਥੇ ਮਰੀ ਸੀ ਉਹਨਾਂ ਦੇ, ਤੇ ਮੈਂ ਕਾਹਲੀ ਬਣਾਉਂਦੀ ਫਿਰਾਂ? ਮੇਰੇ ਕੋਲ ਨਹੀਂ ਬਣਦੀ।
ਨਹੀਂ, ਜੇ ਮੇਰੇ ਆਉਣ ਲੱਗੇ ਤੇ ਤੇਰੇ ਕੁਛ ਨਹੀਂ ਲੱਗਦੇ? ਤੂੰ ਵੀ ਭਰਜਾਈ ਆ, ਕੋਈ ਅਕਲ ਨੂੰ ਹੱਥ ਮਾਰ।
ਨਹੀਂ, ਮੇਰੇ ਨਹੀਂ ਕੁਛ ਲੱਗਦੇ, ਜਿੱਦਾਂ ਤੁਹਾਡੇ ਨਹੀਂ ਲੱਗਦੇ ਏਦਾਂ ਮੇਰੇ ਵੀ ਕੁਛ ਨਹੀਂ ਲੱਗਦੇ।
ਅੱਛਾ, ਇਹਦਾ ਮਤਲਬ ਆ ਵੀ ਤੂੰ ਨਹੀਂ ਕੁਝ ਬਣਾਉਣਾ।
ਮੰਮੀ, ਮੈਂ ਨਹੀਂ ਬਣਾਉਣਾ। ਤੁਸੀਂ ਉਧਰ ਕਿੱਦਾਂ ਕੀਤੀ ਸੀ? ਫਿਰ ਵੀ ਵਿਚਾਰੇ ਦਿਨ ਤਿਉਹਾਰ ਤੇ ਆਏ ਸੀ, ਬੰਦਾ ਦੋ ਪਕੌੜੇ ਹੀ ਕੱਢ ਲੈ ਕਿਤੇ ਕਹਿ ਹੀ ਦਵੇ।
ਨਹੀਂ ਤਾਂ ਪਕੌੜੇ ਮੈਂ ਕੱਢ ਕੇ ਦਿੰਦੀ, ਤੇਰੇ ਹੱਥਾਂ ਨੂੰ ਮਹਿੰਦੀ ਲੱਗੀ ਸੀ।
ਕੱਢਣੇ ਤੇ ਮੈਂ ਹੀ, ਪੁੱਛਿਆ ਤੇ ਤੁਹਾਨੂੰ ਹੀ ਨਾ, ਫਿਰ ਕਹਿਣਾ ਸੀ ਮੈਨੂੰ ਪੁੱਛਿਆ ਨਹੀਂ ਆ।
ਨਹੀਂ, ਤੈਨੂੰ ਤਾਂ ਮੈਂ ਕਿਹਾ ਸੀ ਬਣਾ ਲਾ ਜੋ ਬਣਾਉਣਾ, ਤੂੰ ਆਨੀ ਅੱਡੇ ਤੋਂ ਮੰਗਵਾ ਲਓ।
ਕਿਹੜੇ ਵੇਲੇ ਕਿਹਾ ਤੁਸੀਂ?
ਨਹੀਂ, ਮੇਰੀ ਸੁਣ ਲੈ ਗੱਲ, ਜਵਾਈ ਭਾਈ ਨੇ ਆਉਣਾ ਵਾ ਤੇ ਮੇਲਾ ਨਾ ਨਾ ਆਈ, ਰੋਟੀ ਪਾਣੀ ਬਣਾ ਲਾ ਚੁੱਪ ਕਰਕੇ।
ਮੰਮੀ, ਮੈਂ ਕੋਈ ਸਬਜ਼ੀ ਨਹੀਂ ਬਣਾਉਣੀ, ਠੀਕ ਵਾ ਨਾ? ਸਿੱਧੀ ਗੱਲ ਜੀ।
ਮੈਂ ਲੱਗੀ ਆ ਰੋਟੀ ਖਾਣ ਤੇ ਲੱਗੀ ਲੰਮੇ ਪੈਣ।
ਚੱਲ ਕੋਈ ਗੱਲ ਨਹੀਂ, ਫਿਰ ਨਾ ਬਣਾਵੀਂ, ਤੇ ਉਹ ਜਾਣਗੇ ਨਾ ਫੇਰ ਤੈਨੂੰ ਮੈਂ ਮੱਤ ਦਊਂਗੀ।
ਨਾ। ਕੋਈ ਗੱਲ ਨਹੀਂ, ਦੇ ਦੇ ਤੁਸੀਂ ਮੱਤ ਜਿਹੜੀ ਦੇਣੀ ਆ।
ਤੇ ਫੇਰ ਤੇਰੇ ਭੈਣ ਭਰਾਵਾਂ ਵਾਸਤੇ ਚਾਹ ਪਾਣੀ ਵੀ ਹੈ ਨਹੀਂ ਉਹ।
ਨਹੀਂ, ਮੇਰਾ ਵੀ ਭਰਾ ਮੇਰਾ ਵੀ ਭਰਾ ਕੱਲਾ ਕੱਲਾ ਸੀ, ਕਿੱਡਾ ਕੋ ਰੋਜ਼ ਤੁਰਿਆ ਸੀ ਵਿਚਾਰਾ।
ਆਹੋ, ਉਹ ਤੇ ਪਿੰਨੀਆਂ ਲੈ ਕੇ ਆਇਆ ਸੀ, ਭਰਾ ਨੂੰ ਹੀ ਰੋਈ ਜਾਂਦੀ, ਭਰਾ ਕੱਲਾ ਹੀ, ਭਰਾ ਕੱਲਾ ਹੀ।
ਪਿੰਨੀਆਂ ਲੈ ਗਿਆ ਤੇ ਤੁਹਾਡੀ ਵੇਖ ਲੈਂਦੇ ਕੀ ਮੁਰੱਬੇ ਲੈ ਆਉਂਦੀ ਆ।
ਤੇ ਕੀ ਲੈ ਕੇ ਆਵੇ ਉਹ?
ਕੀ ਲੈ ਕੇ ਆਵੇ?
ਧੀਆਂ ਕੀ ਲੈ ਕੇ ਆਉਂਦੀਆਂ ਹੁੰਦੀਆਂ? ਪੇਕਿਆਂ ਦਾ ਤਾਂ ਫਰਜ਼ ਵਾ ਲੈ ਕੇ ਆਉਂਦਾ।
ਪੇਕਿਆਂ ਦਾ ਫਰਜ਼ ਬਣਦਾ, ਜਿੰਨਾ ਲਿਆਉਣਾ ਉਹ ਲੈ ਕੇ ਆਉਂਦੀਆਂ ਵਾ।
ਖਾ ਲਾ ਖਾ ਲਾ ਰੋਟੀ, ਮੈਂ ਆਪੇ ਬਣਾ ਲੂੰਗੀ।
ਬਣਾ ਲਓ।
ਤੇਰੇ ਵਾਲੀ ਹੱਦ ਹੋਈ ਆ।
ਬਣਾਓ ਜਾ ਕੇ, ਮੈਨੂੰ ਕੀ ਸੁਣਾਉਂਦੇ ਸੀ? ਸਵੇਰ ਦੀ ਮੈਂ ਫਾਹੀ ਲੱਗੀ, ਕਿਹੜਾ ਤੁਸੀਂ ਨਾ ਕਰਨਾ ਸਾਰੇ ਟੱਬਰ ਨੇ ਕਿ ਚਾਹੇ ਇਹ ਕੰਮ ਕਰਦੀ ਕਿ ਨਹੀਂ ਕਰਦੀ। ਮੇਰੇ ਵੱਲੋਂ ਕਰੋ ਭਾਵੇਂ ਨਾ ਕਰੋ, ਧੀ ਆਉਣ ਲੱਗੀ ਤੇ ਜਵਾਈ ਆਉਣ ਲੱਗਾ, ਜੋ ਮਰਜ਼ੀ ਬਣਾਉਂਦੇ ਫਿਰੋ, ਮੇਰੇ ਕੋਲ ਨਹੀਂ ਬਣਦਾ ਕੁਛ ਵੀ।
ਮੈਂ ਇੱਥੇ ਛੱਡ ਕੇ ਚੱਲਿਆ, ਠੀਕ ਹੈ ਨਾ? ਮੇਰਾ ਨੀ ਜੀ ਕਰਨਾ ਅੰਦਰ ਜਾਣ ਨੂੰ।
ਮੇਰੀ ਗੱਲ ਸੁਣੋ, ਤੁਸੀਂ ਹੁਣ ਬੇਇੱਜ਼ਤੀ ਕਰਵਾਉਣੀ ਆ?
ਹੂੰ। ਨਹੀਂ, ਤੂੰ ਰਹਿਣਾ ਵਣਾ ਤੇ ਰਹਿ ਤੂੰ।
ਹਾਂ, ਕਿੱਦਾਂ ਦੀ ਗੱਲ ਹੋਈ ਭਲਾ?
ਕਹੀਂ ਪ੍ਰਾਹੁਣਾ ਛੱਡ ਕੇ ਚੱਲ ਗਿਆ ਸੀ।
ਪ੍ਰਾਹੁਣਾ ਛੱਡ ਕੇ ਚੱਲ ਗਿਆ ਸੀ। ਮੇਰੀ ਗੱਲ ਸੁਣੋ, ਹੁਣ ਤੁਸੀਂ ਮੇਰੀ ਬੇਇੱਜ਼ਤੀ ਕਰਵਾਉਣੀ ਆ। ਹਜੇ ਤੇ ਮੈਂ ਮੰਮੀ ਉਹਨਾਂ ਨੂੰ ਕੁਝ ਨਹੀਂ ਦੱਸਿਆ। ਜੇ ਉਹਨਾਂ ਨੇ ਮੈਨੂੰ ਪੁੱਛਿਆ ਨਾ ਤੇ ਮੈਂ ਸਭ ਕੁਝ ਫਿਰ ਦੱਸ ਦੇਣਾ ਸੱਚ।
ਤੇ ਦੱਸਦੀ ਅਸੀਂ ਕੋਈ ਝੂਠ ਬੋਲਿਆ ਵਾ? ਜੋ ਮਰਜ਼ੀ ਦੱਸ।
ਝੂਠ ਬੋਲਿਆ ਵਾ। ਚੁੱਪ ਕਰਕੇ ਤੇ ਚਲੋ ਨਾਲ, ਠੀਕ ਆ ਨਾ?
ਚਲੋ ਨਾਲ। ਪਹਿਲਾਂ ਖੱਪਦੀ ਉੱਥੋਂ ਆਈ, ਹੁਣ ਇਹਦੇ ਨਾਲ ਚਲੋ। ਜੀ ਮੇਰਾ ਮਸਾ ਨਹੀਂ ਹੈ ਕੰਡੇ ਅੰਦਰ ਜਾਣ ਨੂੰ।
ਚੁੱਪ ਕਰਕੇ ਨਾ ਮੇਰੇ ਮਗਰੇ ਹੀ ਆ ਜਾਓ ਅੰਦਰ। ਅੱਗੇ ਤੁਹਾਡੀ ਮਾਂ ਨੇ ਮੇਰੀ ਬੇਇੱਜ਼ਤੀ ਕੀਤੀ, ਹੁਣ ਤੁਸੀਂ ਰਹੇ ਆ।
ਆ ਜਾਓ ਤੇਰੇ ਮਗਰ। ਉਹ ਚੱਲ ਖੱਪ ਪਾ ਕੇ ਦੱਸਣ ਡਈ ਲੋਕਾਂ ਨੂੰ।
ਲੈ ਮੇਰੀ ਧੀ ਆਈ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਵਧੀਆ, ਤੂੰ ਸੁਣਾ ਪੁੱਤ?
ਹਾਂਜੀ ਵਧੀਆ ਮੰਮੀ।
ਲਵਲੀ, ਕੁਰਸੀਆਂ ਲਿਆ ਪੁੱਤ, ਪ੍ਰਾਹੁਣੇ ਆਏ ਬਾਹਰ।
ਹੋਰ ਸੁਣਾਓ, ਸਿਹਤਾਂ ਠੀਕ ਆ ਹੁਣ?
ਹਾਂ ਪੁੱਤ, ਠੀਕ ਵਾ।
ਕੀ ਹੋ ਗਿਆ ਜੀ?
ਹੋਣਾ ਕੀ ਸੀ, ਬੀਪੀ ਯਕਦਮ ਵੱਧ ਗਿਆ ਸੀਗਾ ਤੇ ਸ਼ਹਿਰੋਂ ਜਾ ਕੇ ਦਵਾਈ ਲੈ ਕੇ ਆਈ, ਫੇਰ ਫਰਕ ਪਿਆ।
ਹੁਣ ਮੰਮੀ ਠੀਕ ਆ ਨਾ?
ਹਾਂ ਪੁੱਤ, ਠੀਕ ਆ ਹੁਣ।
ਮੈਂ ਤੁਹਾਨੂੰ ਸਮਝਾਇਆ ਸੀ ਕਿ ਟਾਈਮ ਨਾਲ ਦਵਾਈ ਲੈ ਆਇਆ ਕਰੋ, ਤੁਸੀਂ ਵੀ ਅਣਗਹਿਲੀ ਕਰ ਲੈਂਦੇ ਆ।
ਪੁੱਤ ਦਵਾਈ ਤੇ ਹੈਗੀ ਸੀ, ਇੱਕ ਦਿਨ ਮੇਰੇ ਕੋਲ ਖਾਧੀ ਨਾ ਗਈ ਤਾਂ ਕਰਕੇ।
ਦਵਾਈ ਨਾ ਟਾਈਮ ਨਾਲ ਖਾ ਲਿਆ ਕਰੋ, ਤੁਹਾਨੂੰ ਪਤਾ ਵਾ ਬੀਪੀ ਦਵਾਈ ਲੱਗੀ ਹੈ ਪੱਕੀ ਤੇ।
ਹੈ ਤੇ ਪੁੱਤ ਏਦਾਂ ਹੀ ਆ, ਕਿਸੇ ਟਾਈਮ ਚੇਤਾ ਭੁੱਲ ਜਾਂਦਾ ਵਾ।
ਮੰਮੀ ਬਹੁਤਾ ਕੰਮ ਨਾ ਕਰਿਆ ਕਰੋ, ਆਪਣੇ ਦਵਾਈ ਵੱਲ ਧਿਆਨ ਦਿਆ ਕਰੋ।
ਨਹੀਂ ਪੁੱਤ, ਉਹ ਕੰਮ ਨਹੀਂ ਮੈਂ ਕਰਦੀ, ਕੰਮ ਤੇ ਰੁਪਿੰਦਰ ਕਰ ਲੈਂਦੀ ਆ। ਕੰਮ ਕਿੰਨਾ ਕੁ ਹੁੰਦਾ ਵਾ, ਰੋਟੀ ਪਾਣੀ ਦਾ ਹੀ ਆ।
ਮੈਨੂੰ ਪਤਾ ਵਾ ਤੁਹਾਡਾ ਸਾਰਾ ਹੀ।
ਨਹੀਂ ਨਹੀਂ, ਕੰਮ ਉਹ ਹੀ ਕਰਦੀ ਆ, ਮੈਂ ਕਿੰਨਾ ਕੰਮ ਕਰ ਲੈਣਾ, ਉਤਲਾ ਪੁਤਲਾ ਹੀ ਆ, ਸਬਜ਼ੀ ਕੱਟਤੀ ਤੇ ਚੱਲ ਤੜਕਾ ਤੁੜਕਾ ਨੇ ਲਾ ਲਿਆ।
ਚਲੋ ਕੋਈ ਨੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਸਿਹਤ?
ਬਹਿ ਜਾਓ।
ਬੈਠੇ ਬੈਠੇ ਬਸ
ਬਹਿ ਜਾਓ ਤੁਸੀਂ ਵੀਰ ਜੀ,
ਉਹ ਬਹਿ ਜਾਓ।
ਬਹਿ ਜਾਓ ਤੁਸੀਂ।
ਬਹਿ ਜਾਓ ਕੋਈ।
ਆ ਜਾਓ ਤੁਸੀਂ ਵੀ।
ਲਵਲੀ, ਰੁਪਿੰਦਰ ਨੂੰ ਦੇ ਹਾਂ ਆਵਾਜ਼, ਪਾਣੀ ਲੈ ਕੇ ਆਵੇ ਪ੍ਰਾਹੁਣਿਆਂ ਲਈ।
ਰੁਪਿੰਦਰ, ਪਾਣੀ ਲਿਆਈ ਘੁੱਟ। ਹੋਰ ਸੁਣਾਓ ਭਾਜੀ, ਠੀਕ ਠਾਕ?
ਹਾਂਜੀ ਭਾਜੀ, ਵਧੀਆ ਠੀਕ ਠਾਕ ਵਾ। ਉਹ ਦੱਸਣ ਦੇ ਸੀ ਮੰਮੀ ਠੀਕ ਨਹੀਂ ਆ, ਬੀਪੀ ਵਧ ਗਿਆ ਸੀ ਕਿਤੇ, ਤਾਂ ਕਰਕੇ ਸੰਦੀਪ ਕਹਿੰਦੀ ਪਤਾ ਲੈਣ ਜਾਣਾ ਵਾ।
ਓਏ ਆਹੋ, ਸਵੇਰੇ ਹੋਈ ਢਿੱਲ ਮੱਠ ਜੀ, ਕੋਈ ਗੱਲ ਨਹੀਂ, ਲਿਆਂਦੀ ਉਹਨਾਂ ਨੇ ਦਵਾਈ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ
ਠੀਕ ਹੈ, ਠੀਕ।
ਭਾਬੀ।
ਸੰਦੀਪ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਲੈ ਲਓ ਭਾਜੀ।
ਆ ਲਓ ਪਾਣੀ।
ਫੜੋ ਫੜੋ ਤੁਸੀਂ।
ਆ ਲਓ।
ਸੰਦੀਪ, ਤੁਸੀਂ ਫੋਨ ਹੀ ਕਰ ਦਿੰਦੇ, ਆਉਣਾ ਸੀ ਤੇ।
ਭਾਬੀ, ਫੋਨ ਕੀਤਾ ਸੀ ਮੰਮੀ ਨੂੰ ਮੈਂ।
ਆਹੋ ਚਲੋ ਤੇ ਹੈ ਹੀ ਆ। ਬਾਕੀ ਹੋਰ ਠੀਕ ਹੀ ਮੰਮੀ ਹੁਣੀ ਪਿੰਡ?
ਹਾਂਜੀ, ਵਧੀਆ ਸਾਰੇ, ਤੁਸੀਂ ਸੁਣਾਓ ਠੀਕ ਠਾਕ?
ਬਸ ਵਧੀਆ, ਆਪਣਾ ਵੀ ਠੀਕ ਠਾਕ ਆ। ਚੱਲ ਬੈਠੋ, ਮੈਂ ਚਾਹ ਬਣਾ ਕੇ ਲਿਆਵਾਂ।
ਤੁਸੀਂ ਸੁਣਾਓ ਭਾਜੀ, ਫਸਲਵਾੜੀ ਦਾ ਕਿੱਦਾਂ?
ਹਾਂਜੀ ਜੀ ਭਾਜੀ, ਠੀਕ ਆ ਫਸਲ।
ਅੱਛਾ ਅੱਛਾ।
ਤੁਹਾਨੂੰ ਪਤਾ ਮੀਂਹ ਪੈ ਗਿਆ ਸੀ।
ਹਾਂਜੀ ਹਾਂਜੀ।
ਵਧੀਆ ਹੋਈਆਂ ਕਣਕਾਂ ਹੁਣ।
ਚਲੋ ਵਧੀਆ ਵਾ, ਮੀਂਹ ਵੀ ਜ਼ਰੂਰੀ।
ਕਈ ਖਾਦ ਪੈ ਗਈ ਨਾ ਤੇ ਹੋਰ ਵਧੀਆ ਹੋ ਜਾਣੀਆਂ।
ਹਾਂਜੀ ਹਾਂਜੀ। ਚਲੋ ਵਧੀਆ ਵਾ। ਭਾਜੀ ਆ ਜਾਓ ਫਿਰ, ਅੰਦਰ ਬੈਠਨੇ ਆਂ।
ਹਾਂਜੀ, ਚਲੋ।
ਸੰਦੀਪ ਆ ਜਾ ਤੂੰ ਵੀ।
ਆ ਗਏ।
ਕੋਈ ਨਹੀਂ ਆਉਂਦੀ ਸੰਦੀਪ। ਸੰਦੀਪ, ਕੁਰਸੀ ਫੜ ਕੇ ਇੱਥੇ ਮੇਰੇ ਲਾਗੇ ਆ।
ਮੰਮੀ, ਮੈਨੂੰ ਪਹਿਲਾਂ ਦੱਸੋ ਗੱਲ ਕੀ ਹੋਈ ਆ? ਮੈਨੂੰ ਤਾਂ ਸੱਚੀ ਬੜੀ ਟੈਨਸ਼ਨ ਸੀ।
ਸੰਦੀਪ, ਗੱਲ ਤੈਨੂੰ ਮੈਂ ਕੀ ਦੱਸਾਂ, ਹੁਣ ਪਤਾ ਕੀ ਕਹਿਣ ਡਈ ਆ, ਹੁਣ ਰੱਟਾ ਪਾ ਕੇ ਬੈਠੀ ਆ ਵੀ ਜਿਹੜਾ ਮੇਰੇ ਪੇਕਿਆਂ ਤੋਂ ਸੋਨਾ ਪਿਆ ਵਾ ਨਾ, ਉਹ ਮੈਨੂੰ ਚਾਹੀਦਾ ਵਾ। ਬੰਦਾ ਇਹਨੂੰ ਪੁੱਛੇ ਵੀ ਉਦੋਂ ਕਿਉਂ ਪਾਇਆ ਸੀ, ਅਸੀਂ ਕਿਹੜਾ ਮੰਗਿਆ ਸੀ? ਗਾੜੀਆਂ ਕਹਿੰਦੀ ਆ ਤੁਸੀਂ ਵਿਚੋਲੇ ਨੂੰ ਕਿਹਾ ਸੀ। ਮੈਂ ਕਿਹਾ ਲਿਆ ਵਿਚੋਲੇ ਨੂੰ ਮੇਰੇ ਮੂੰਹ ਤੇ, ਕਿਹੜੇ ਵੇਲੇ ਉਹਨੂੰ ਕਿਹਾ ਸੀ?
ਮੰਮੀ, ਆਪਣਾ ਸੋਨਾ ਤੇ ਬੜੀ ਛੇਤੀ ਮੰਗ ਲਿਆ ਵਾ ਇਹਨੇ, ਤੇ ਜਿਹੜਾ ਅਸੀਂ ਸੋਨਾ ਪਾਇਆ ਸੀ ਉਹ ਕਿੱਥੇ ਗਿਆ ਵਾ?
ਇਹੋ ਹੀ ਤਾਂ ਪੁੱਤ ਗੱਲ ਵਾ, ਹੁਣ ਮਾਂ ਆਂਦੀ ਹੋਣੀ ਆ ਵੀ ਇੱਥੋਂ ਵਾਲਾ ਤੇ ਪਚਾ ਗਈ ਆ, ਹੁਣ ਜਿਹੜਾ ਅਸੀਂ ਪਾਇਆ ਉਹ ਵੀ ਲਿਆ ਕੇ ਤੇ ਦੇ ਜਾ, ਪਰ ਹੁਣ ਇਹ ਕੰਮ ਮੈਂ ਹੋਣ ਨਹੀਂ ਦੇਣੀ।
ਮੰਮੀ, ਆਹ ਕਿੱਦਾਂ ਦੀ ਗੱਲ ਹੋਈ ਭਲਾ? ਇਹ ਤੇ ਸਿਰ ਤੇ ਚੜ੍ਹਦੀ ਜਾਂਦੀ ਆ।
ਕਸੂਰ ਸਾਰਾ ਤੇਰੇ ਭਰਾ ਦਾ ਵਾ। ਉਹ ਪਤਾ ਮੈਨੂੰ ਕੀ ਆਂਦਾ, ਮਾਤਾ ਸਾਰੀ ਜ਼ਿੰਮੇਵਾਰੀ ਉਹਨੂੰ ਦੇ ਦੇ ਹਾਂ ਤੇ ਤੂੰ ਬਹਿ ਕੇ ਤੇ ਤਿੰਨ ਟਾਈਮ ਦੀ ਰੋਟੀ ਖਾਈ ਜਾ। ਮੈਂ ਕਿਹਾ ਬੱਲੇ ਵਿੱਚ ਚਲਾਕਾ, ਹੁਣ ਇਹਨੂੰ ਮੈਂ ਸਾਰਾ ਕੁਝ ਫੜਾਤਾ, ਇਹ ਤਾਂ ਧੱਕੇ ਮਾਰ ਕੇ ਮੈਨੂੰ ਘਰੋਂ ਬਾਹਰ ਕੱਢ ਦੂਗੀ, ਮੈਂ ਕਿੱਦਾਂ ਆਪਣੀ ਜ਼ਿੰਦਗੀ ਕੱਢਣੀ ਆ?
ਮੰਮੀ, ਤੁਸੀਂ ਕੁਝ ਨਹੀਂ ਇਹਦੇ ਨਾਂ ਕਰਨਾ ਹੈਗਾ, ਠੀਕ ਆ ਨਾ? ਇਹਨੂੰ ਜ਼ਿੰਮੇਵਾਰੀ ਨਾ ਦਿਓ। ਤੁਹਾਨੂੰ ਤੇ ਪਤਾ ਹੀ ਆ ਨਾ ਕਿ ਸੋਨਾ ਉੱਥੇ ਫੜਾਈ ਹੀ, ਕਿੰਨੇ ਕੁ ਚੰਗੇ ਕੰਮ ਕਰੂਗੀ ਇਹ ਭਲਾ।
ਜੇ ਹੁਣ ਤੁਸੀਂ ਆਉਣਾ ਸੀ ਤੇ ਮੈਂ ਕਿਹਾ ਵੀ ਚਾਹ ਪਾਣੀ ਬਣਾ ਲਾ, ਰੋਟੀ ਪਾਣੀ ਬਣਾ ਲਾ, ਉਹਨਾਂ ਨੇ ਆਉਣਾ ਵਾ। ਤੇ ਗਾੜੀਆਂ ਮੈਨੂੰ ਕਹਿੰਦੀ ਮੈਂ ਨੀ ਗਾ ਬਣਾਉਣਾ, ਮੇਰਾ ਉਦਣ ਭਰਾ ਆਇਆ ਸੀ ਨਾ ਤੇ ਤੁਸੀਂ ਨੀ ਕੁਛ ਬਣਾਇਆ। ਤੇ ਮੈਂ ਕਿਹਾ ਭਰਾ ਆਇਆ ਸੀ ਤੇ ਤੇਰੇ ਹੱਥਾਂ ਨੂੰ ਮਹਿੰਦੀ ਲੱਗੀ ਸੀ, ਤੂੰ ਜੋ ਮਰਜ਼ੀ ਰਸੋਈ ਚ ਬਣਾਉਂਦੀ, ਤੇਰੇ ਮੈਂ ਹੱਥ ਫੜੇ ਸੀਗੇ।
ਤੇ ਹੁਣ ਮੰਮੀ ਮੈਨੂੰ ਕਿੱਡੀ ਛੇਤੀ ਕਹਿ ਤਾ, ਅਹੇ ਸੰਦੀਪ ਫੋਨ ਕਰਕੇ ਆਉਂਦੀ। ਕਿੱਡੇ ਇਹਨੇ ਪਕੌੜੇ ਕੱਢ ਕੇ ਰੱਖਣੇ ਸੀ ਨਾ।
ਆਹੋ, ਫੋਨ ਕਰਕੇ ਆਉਂਦੇ ਫੇਰ ਤੇ ਇਹਨੇ ਪਨੀਰ ਵਾਲੇ ਕੱਢਣੇ ਸੀਗੇ ਇਹਨੇ, ਜਿੰਨੀ ਕੁ ਕਰਤੂਤ ਆ ਉਹ ਵਰਤਣੀ ਸੀ ਇਹਨੇ, ਗੱਲਾਂ ਕਰਦੀ ਫਿਰਦੀ ਆ ਇਹ।
ਮੰਮੀ, ਇਹਨੇ ਤੇ ਹੱਦ ਹੀ ਕੀਤੀ ਆ। ਹੁਣ ਮੈਂ ਬਹਾਨਾ ਲਾ ਕੇ ਆਈ ਇਹਨਾਂ ਨੂੰ ਕਿ ਮੰਮੀ ਠੀਕ ਨਹੀਂ ਹੈਗੇ। ਜੇ ਇਹਨਾਂ ਨੂੰ ਪਤਾ ਲੱਗੂਗਾ ਕਿ ਇਹਦੀ ਭਰਜਾਈ ਇਦਾਂ ਦੀ ਆ ਤੇ ਉਹਨਾਂ ਨੇ ਅਗਲਿਆਂ ਨੇ ਗੱਲਾਂ ਹੀ ਕਰਨੀਆਂ ਮੈਨੂੰ।
ਹੁਣ ਨਾ ਵੇਖਣ ਨਹੀਂ ਡਿਆ ਮੇਰੇ ਮੂੰਹ ਵੱਲ ਵੀ ਮੰਮੀ ਤਾਂ ਚੰਗੀ ਭਲੀ ਆ ਤੇ ਇਹਨਾਂ ਨੂੰ ਬਹਾਨਾ ਲਾਇਆ ਵਾ, ਉਹ ਪ੍ਰਾਹੁਣੇ ਨੇ ਜੋ ਕਹਿਤਾ। ਤੇ ਹੁਣ ਮੈਂ ਕਿਹੜੇ ਬਹਾਨੇ ਨਾਲ ਤੈਨੂੰ ਸੱਦਦੀ, ਹੁਣ ਆਪੇ ਹੀ ਇਹਨੂੰ ਪੁੱਛ ਲਈ ਵੀ ਆਹ ਕੀ ਕਰਤੂਤਾਂ ਕਰਨ ਡਈ, ਕੋਈ ਅਕਲ ਨੂੰ ਹੱਥ ਮਾਰ, ਤੇ ਨਾਲ ਹੀ ਕਹਿ ਦੀ ਵੀ ਉਹ ਸੋਨਾ ਇੱਥੇ ਛੱਡ ਜਾ ਤੇ ਫੇਰ ਮਿਲਣਾ ਹੀ ਤੈਨੂੰ ਤੇਰਾ।
ਏਦਾਂ ਕਿੱਦਾਂ ਦੇ ਦੇਣਾ ਵਾ? ਕੋਈ ਗੱਲ ਨਹੀਂ ਮੰਮੀ, ਇਹਨਾਂ ਤੇ ਗੱਲ ਮੈਂ ਕਰੂੰਗੀ ਚੰਗੀ ਤਰ੍ਹਾਂ ਨਾਲ।
ਕਦੀ ਆਂਦੀ ਆ ਨਿੱਕੇ ਮੁੰਡੇ ਦਾ ਰਿਸ਼ਤਾ ਨਹੀਂ ਹੋਣਾ, ਤੁਸੀਂ ਏਦਾਂ ਦੇ ਜੇ। ਮੈਂ ਕਿਹਾ ਇਹ ਭੁੱਖੇ ਨੰਗੇ ਆ, ਰਿਸ਼ਤਾ ਨਹੀਂ ਹੋਣਾ। ਤੇ ਮੈਂ ਕਿਹਾ ਤੇਰਾ ਮਾਂ ਪਿਓ ਨਾ ਉਦੋਂ ਕਰਦਾ, ਅਸੀਂ ਕਿਹੜਾ ਹੱਥ ਜੋੜੇ ਸੀ।
ਤੁਸੀਂ ਕਹਿਣਾ ਹੈ ਨਾ ਤੇਰੇ ਨਾਲ ਚੰਗੀ ਲਿਆਵਾਂਗੇ, ਆਹ ਤੇ ਪਛਤਾਉਣ ਡੇ ਲਿਆ ਕੇ।
ਹਾਂ ਗੱਲ ਤੇ ਮੈਂ ਕਹੀ ਸੀ।
ਫੇਰ ਤੈਨੂੰ ਪਤਾ ਹੀ ਆ ਜ਼ੁਬਾਨ ਕਿੱਡੀ ਆ।
ਹੁਣ ਵੇਖਿਓ ਹਾਂ, ਉਹਨੇ ਕਹਿਣਾ ਆਪਣੀ ਧੀ ਨੂੰ ਬੁਲਾ ਲਿਆ ਵਾ, ਸਭ ਕੁਝ ਦੱਸਿਆ ਹੋਣਾ ਵਾ। ਤੇ ਕੋਈ ਗੱਲ ਨਹੀਂ, ਇਹਦੀ ਖਾਤਰਦਾਰੀ ਤੇ ਮੈਂ ਕਰਦੀ ਚੰਗੀ ਤਰ੍ਹਾਂ ਨਾਲ। ਮੈਂ ਸਗੋਂ ਸੋਚਦੀ ਸੀ ਕਿ ਚੱਲ ਸੁਧਰ ਜੂਗੀ ਇਹ, ਪਰ ਇਹ ਸੁਧਰਨ ਵਾਲੀ ਨਹੀਂ ਹੈਗੀ।
ਇਹਨੇ ਨੀ ਸੁਧਰਨਾ ਸੰਦੀਪ, ਇਹਨੇ ਤੇ ਨਾ ਮੁੰਡੇ ਨੂੰ ਵੀ ਮਗਰ ਲਾ ਲਿਆ ਵਾ, ਉਹਨੂੰ ਵੀ ਨਾ ਸਾਡੇ ਹੱਥਾਂ ਚੋਂ ਇਹਨੇ ਕੱਢ ਹੀ ਦਿੱਤਾ ਵਾ। ਐਡੀ ਕਿਤੇ ਅੰਤਰ ਆਈ ਆ ਇਹ।
ਸ਼ੁਕਰ ਕਰੋ ਮੰਮੀ ਪਾਣੀ ਲੈ ਕੇ ਆ ਗਈ ਆ, ਜੇ ਨਾ ਆਉਂਦੀ ਨਾ ਤੇ ਇਹਨਾਂ ਨੇ ਫੇਰ ਮੈਨੂੰ ਗੱਲਾਂ ਕਰਨੀਆਂ ਸੀ। ਮੈਨੂੰ ਤੇ ਉਸੇ ਗੱਲ ਤੋਂ ਨਹੀਂ ਛੱਡਦੇ ਕਿ ਤੇਰੀ ਭਰਜਾਈ ਨਾਲ ਬਣਦੀ ਨਹੀਂ ਆ।
ਉਹ ਵੀ ਨਾ ਲਵਲੀ ਨੇ ਕਿਹਾ ਤੇ ਫੇਰ ਲੈ ਕੇ ਆਈ ਆ, ਮੇਰੇ ਕਿਹਾ ਭਾਵੇਂ ਨਾ ਹੀ ਲੈ ਕੇ ਆਉਂਦੀ, ਮੈਂ ਤਾਂ ਹੀ ਉਹਨੂੰ ਕਿਹਾ ਵੀ ਤੂੰ ਮਾਰ ਆਵਾਜ਼, ਆਹ ਕਰਤੂਤਾਂ ਹੀ ਇਹਦੀਆਂ।
ਨਾਲੇ ਮੈਂ ਸਮਝਾ ਕੇ ਜਾਊਂਗੀ ਨਾ ਕਿ ਜਦੋਂ ਕੋਈ ਆਇਆ ਗਿਆ ਹੁੰਦਾ ਵਾ ਨਾ, ਉਦੋਂ ਤੇ ਸੇਵਾ ਕਰ ਲਿਆ ਕਰ, ਅੱਗੋਂ ਪਿੱਛੋਂ ਤਾਂ ਨਹੀਂ ਪੁੱਛਣਾ ਕਿਸੇ ਨੂੰ।
ਚੱਲੀਏ ਅੰਦਰ, ਪ੍ਰਾਹੁਣੇ ਨੇ ਕਹਿਣਾ ਪਤਾ ਨੀ ਮਾਵਾਂ ਧੀਆਂ ਨੇ ਮੂੰਹ ਜੋੜੇ ਆ।
ਆ ਜਾਓ ਮੰਮੀ। ਸਹੀ ਗੱਲ ਵਾ, ਐਵੇਂ ਬਾਅਦ ਚ ਸ਼ੱਕ ਕਰਨਗੇ।
ਹਾਂ ਚੱਲ ਅੰਦਰ ਹੀ ਚੱਲਦੇ ਆ।
ਆ ਜਾਓ।
ਦਲਜੀਤ, ਮੰਮੀ ਨੂੰ ਲੈ ਆਉਣਾ ਸੀ ਨਾਲ।
ਤੁਹਾਨੂੰ ਪਤਾ ਘਰ ਵੀ ਰਹਿਣਾ ਹੀ ਕਿਸੇ ਨੇ, ਤਾਂ ਕਰਕੇ ਨਹੀਂ ਆਏ ਫਿਰ ਉਹ।
ਆਹੋ, ਇਹ ਤਾਂ ਹੈ ਹੀ। ਠੀਕ ਠੀਕ।
ਹਾਂਜੀ।
ਏਦਾਂ ਫੇਰਾ ਪੂਰਾ ਪੁੱਤ ਮਾਰਦੇ ਰਿਹਾ ਕਰੋ ਤੁਸੀਂ।
ਹਾਂਜੀ ਹਾਂਜੀ, ਕੋਈ ਨਹੀਂ, ਤੁਸੀਂ ਵੀ ਆ ਜਾਇਆ ਕਰੋ ਕਿਤੇ।
ਅਸੀਂ ਆਉਣਾ ਸੀ।
ਹਾਂਜੀ।
ਤੇ ਉਹ ਫਿਰ ਮੰਮੀ ਨਹੀਂ ਸੀ ਤੇਰੀ ਠੀਕ।
ਠੀਕ ਹੈ, ਠੀਕ ਹੈ।
ਚਲੋ ਬੈਠੋ ਤੁਸੀਂ, ਮੈਂ ਆ ਗਿਆ ਜੀ। ਮੇਰੀ ਗੱਲ ਸੁਣ, ਖਾਲੀ ਚਾਹ ਉੱਥੇ ਰਾਤੀ ਆ ਤੇ ਨਾਲ ਕੋ ਰੱਖ ਹੀ ਦਿੰਦੀ, ਪ੍ਰਾਹੁਣਾ ਆਇਆ ਤੈਨੂੰ ਨਹੀਂ ਲੱਭਦਾ।
ਦੱਸੋ। ਪੁੱਛੋ ਮੰਮੀ ਆਪਣੀ ਨੂੰ।
ਪੁੱਛੋ ਮੰਮੀ ਆਪਣੀ ਨੂੰ।
ਲਿਆਉਂਦੇ ਕੋਹ ਤੇ ਮੈਂ ਰੱਖਦੀ, ਮੈਂ ਕਿੱਥੋਂ ਰੱਖ ਦਿੰਦੀ ਲਿਆ ਕੇ?
ਤੇ ਕੋਈ ਭੁਜੀਆ ਭਾਜੀਆ ਹੈ ਨਹੀਂ ਘਰ?
ਉਹ ਸਾਰਾ ਕੁਛ ਨਾ ਜਿੰਦੇ ਦੇ ਅੰਦਰ ਰੱਖਿਆ ਉਹਨਾਂ ਨੇ, ਪੁੱਛ ਲਓ ਉਹਨਾਂ ਨੂੰ। ਜੇ ਤੇ ਮੇਰੇ ਹੱਥ ਤੇ ਫੜਾਉਂਦੇ ਵੀ ਲੈ ਆ ਸਮਾਨ ਰੱਖ ਦੇ, ਤੇ ਮੈਂ ਰੱਖ ਦਿੰਦੀ।
ਤੇ ਪਕੌੜੇ ਕੱਢ ਲੈਂਦੀ ਚਾਰ।
ਪਕੌੜੇ ਕਾਹਨਾ ਕੱਢ ਲੈਂਦੀ?
ਪਕੌੜੇ ਕੰਨਾ ਕੱਢ ਲੈਂਦੀ, ਬੇਇੱਜ਼ਤੀ ਕਰਾਉਣ ਡਈ ਆ ਤੂੰ।
ਬੇਇੱਜ਼ਤੀ ਕਾਹਦੀ ਕਰਾਉਂਦੀ?
ਅਗਲਾ ਗੱਲਾਂ ਨਾ ਕਰੂਗਾ ਘਰ ਜਾ ਕੇ।
ਕੋਈ ਗੱਲ ਨਹੀਂ, ਸਾਰੇ ਰਿਸ਼ਤੇਦਾਰ ਇੱਕੋ ਜਿਹੇ ਆ। ਜੇ ਉਦਣ ਮੇਰੇ ਵੀਰ ਹੋਣਾ ਦੀ ਹੋ ਗਈ ਤਾਂ ਅੱਜ ਇਹਨਾਂ ਦੀ ਹੋ ਗਈ।
ਉਹ ਜੇ ਮਾਤਾ ਇਦਾਂ ਦੀ ਆ ਤਾਂ ਤੂੰ ਵੀ ਉਹਦੇ ਵਰਗੀ ਹੋ ਜਾਣਾ ਵਾ।
ਇਹ ਹੁਣ ਏਦਾਂ ਹੀ ਕੰਮ ਚੱਲੂਗਾ।
ਲੋਕਾਂ ਨੇ ਮਾਤਾ ਨੂੰ ਨਹੀਂ ਗੱਲਾਂ ਕਰਨੀਆਂ, ਨਹੁੰ ਨੂੰ ਕਰਨੀਆਂ ਵਾ।
ਕੋਈ ਗੱਲ ਨਹੀਂ, ਕਰ ਲੈਣ। ਨੌ ਨੇ ਵੀ ਹੁਣ ਨਾ ਕੰਨ ਮੀਟ ਲਏ ਆ, ਜਿਹੜਾ ਗੱਲਾਂ ਕਰਦਾ ਕਰਦਾ ਰਵੇ। ਮੇਰੇ ਕੋਲ ਸੁਣੀਆਂ ਜਾਂਦੀਆਂ ਹੁਣ, ਬਥੇਰੀਆਂ ਸੁਣ ਲਈਆਂ ਵਾ। ਨਾਲੇ ਉਦੋਂ ਤਾਂ ਬੜੀ ਛੇਤੀ ਕਹਿੰਦੇ ਸੀ।
ਦੱਸ ਕਿੰਨੀ ਚਿਰੀਓਂ ਆਇਆ ਵਿਚਾਰਾ, ਵੀ ਤੂੰ ਗਾੜੀ ਕੋ ਨਾ ਕੋ ਰੱਖ ਦੇ ਉਹਦੇ।
ਤੇ ਏਦਾਂ ਹੀ ਉਦੋਂ ਮੇਰਾ ਭਰਾ ਆਇਆ ਸੀ, ਏਦਾਂ ਹੀ ਆਇਆ ਸੀ ਨਾ ਉਹ ਵੀ। ਉਹਨੇ ਕਿਹੜੀ ਸੜਕ ਤੋੜਦੀ ਵਿਚਾਰੇ ਨੇ ਆਣ ਕੇ ਰੋਜ਼ ਆਉਂਦੇ ਆ।
ਤੇ ਮੈਂ ਤੈਨੂੰ ਪੁੱਛਿਆ ਨਹੀਂ ਤੇ ਕੀ ਲਿਆਵਾਂ ਉਹਨਾਂ ਵਾਸਤੇ, ਤਾਂ ਤੂੰ ਆਪ ਹੀ ਮਨਾ ਕਰਤਾ ਸੀ।
ਉਹਨਾਂ ਨੇ ਕਿਹਾ ਸੀ, ਸਾਡੇ ਬੈਠੇ ਨਾ ਲਾਗੇ, ਕਹਿੰਦੇ ਫੋਕੀ ਚਾਹ ਪਿਆਲ ਦੇ।
ਉਹਨਾਂ ਨੇ ਕਿਹਾ ਸੀ। ਕੀ ਸੋਚਦਾ ਹੋਊਗਾ ਹੁਣ ਅਗਲਾ?
ਕੋਈ ਗੱਲ ਨਹੀਂ, ਫਿਰ ਕੀ ਸੋਚਣ ਦੀ, ਚਾਹ ਤਾਂ ਦਿੱਤੀ ਹੈ ਨਾ।
ਉਹ ਬਿਸਕੁਟ ਭੁਜੀਆ ਪਏ, ਉਹ ਫੂਕਣ ਜੋਗੇ ਰੱਖ ਦਿੰਦੀ ਗਾੜੀ, ਹੌਸਲਾ ਤੇ ਹੋ ਜਾਂਦਾ ਸਾਰਿਆਂ ਨੂੰ।
ਕੁਛ ਨਹੀਂ ਹੋ ਗਿਆ, ਬੜਾ ਦੁੱਖ ਲੱਗਣ ਦਿਆ ਵਾ ਕਿ ਅੱਜ ਭੈਣ ਆਈ ਆ।
ਕੁਛ ਨਹੀਂ ਹੋ ਗਿਆ। ਫੋਕੀ ਚਾਹ ਤੇ ਮਾਰੀ ਉਹਨਾਂ ਦੇ ਮੱਥੇ ਤੇ, ਅਗਲੇ ਗੱਲਾਂ ਕਰਨਗੇ ਹੁਣ ਜਾ ਕੇ ਛੇਤੀ ਛੇਤੀ।
ਭੈਣ ਦਾ ਤਾਂ ਬੜਾ ਹੇਜ ਆਉਂਦਿਆ ਵਾ।
ਉਹ ਮੈਨੂੰ ਹੇਜ ਨਹੀਂ ਆਉਣ ਡਿਆ, ਮੈਨੂੰ ਬੇਇੱਜ਼ਤੀ ਦਾ ਡਰ ਵਾ।
ਕੋਈ ਗੱਲ ਨਹੀਂ, ਬੇਇੱਜ਼ਤੀ ਕਿਹੜੀ ਮੇਰੀ ਕੱਲੀ ਦੀ ਹੋਈ, ਸਾਰਿਆਂ ਦੇ ਵਿੱਚ ਹੀ ਹੁੰਦੀ ਆ।
ਜਿੱਦਾਂ ਦੀ ਮਾਤਾ ਵਾ ਉਦਾਂ ਦੀ ਤੂੰ ਹੋ ਗਈ ਆ ਹੁਣ।
ਤੇ ਮਾਤਾ ਨੇ ਮੈਨੂੰ ਇਦਾਂ ਦੀ ਕੀਤਾ ਵਾ ਤੇ ਮੈਂ ਹੋਈ ਆ। ਜਿੱਦਾਂ ਮਾਤਾ ਕਹਿੰਦੀ ਉਦਾਂ ਹੀ ਕਰਨਾ ਮੈਂ ਵੀ। ਕਿੱਡਾ ਦੁੱਖ ਲੱਗਾ ਵਾ ਹੁਣ ਵੀ ਫੋਕੀ ਚਾਹ ਪਿਆਲਤੀ। ਏਦਾਂ ਹੀ ਵਿਚਾਰੇ ਉਦਣ ਉਹ ਗਏ ਸੀ, ਤੇ ਕੋਈ ਗੱਲ ਨਹੀਂ, ਇਹਦੇ ਹੱਥ ਨੂੰ ਹੱਥ ਹੀ ਆ। ਜੇ ਤੇ ਮੇਰੇ ਨਾਲ ਕਰੋਗੇ ਤੇ ਫਿਰ ਮੈਂ ਵੀ ਕਰ ਲੂਗੀ, ਨਹੀਂ ਤੇ ਕੋਈ ਗੱਲ ਨਹੀਂ, ਜਿੱਦਾਂ ਚੱਲੋਗੇ।
ਭਾਬੀ, ਕੰਮ ਤੇ ਵੈਸੇ ਬੜਾ ਸੋਹਣਾ ਕਰਦੇ ਤੁਸੀਂ।
ਕਾਹਦਾ ਕੰਮ ਸੋਹਣਾ ਕਰਦੇ ਆ? ਕੀ ਹੋ ਗਿਆ ਹੁਣ?
ਚਾਹ ਬਣਾ ਕੇ ਇੱਥੇ ਬਹਿ ਗਏ ਆ ਤੇ ਰੋਟੀ ਵੀ ਮੈਨੂੰ ਲੱਗਦਾ ਇਦਾਂ ਦੀ ਖਵਾ ਲੈਣੀ ਆ ਜਿੱਦਾਂ ਦੀ ਚਾਹ ਪਿਆਲੀ ਆ।
ਇਹ ਬਾਊ ਮੁਖਤਿਆਰੀ ਤੇਰੀ ਮੰਮੀ ਦੇ ਹੱਥ ਦੇ ਵਿੱਚ ਵਾ। ਇਹ ਉਧਰੋਂ ਆਰਡਰ ਆਊਗਾ ਤੇ ਫਿਰ ਹੀ ਚੀਜ਼ ਬਣਨੀ ਕੋਈ। ਮੈਨੂੰ ਨਾ ਤੂੰ ਕੋਈ ਕਹਿ।
ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਨੂੰ, ਜਦੋਂ ਤੁਹਾਡਾ ਕੋਈ ਜੀ ਆਉਂਦਾ ਵਾ ਤੁਸੀਂ ਇੱਦਾਂ ਹੀ ਚਾਹ ਪਿਆਲਦੇ?
ਏਦਾਂ ਹੀ ਪਿਆਲਨੇ ਆ।
ਇੱਦਾਂ ਹੀ ਪਿਆਲਦੇ ਆ, ਪਤਾ ਮੈਨੂੰ ਭੁੱਲ ਨਹੀਂ ਹੈਗੀ।
ਪੁੱਛ ਲਾ। ਪੁੱਛ ਲਾ ਭਾਵੇਂ ਮੰਮੀ ਨੂੰ।
ਕਿੰਨੀ ਸ਼ਰਮ ਆਉਂਦੀ ਆ, ਕਮ ਸੇ ਕਮ ਮੇਰੀ ਨਹੀਂ ਸੇਵਾ ਕਰਨੀ। ਮੇਰਾ ਘਰ ਵਾਲਾ ਆਇਆ ਸੀ, ਉਹਨੂੰ ਤੇ ਚੱਜ ਨਾਲ ਚਾਹ ਪਿਆਲ ਦਿਆ ਕਰੋ।
ਮੇਰੇ ਜਦੋਂ ਭਰਾ ਭਰਜਾਈ ਆਏ ਸੀ ਨਾ, ਮੈਂ ਪੁੱਛਿਆ ਸੀ ਮੰਮੀ ਨੂੰ ਕਿ ਮੰਮੀ ਚਾਹ ਪਿਆਲਣੀ ਆ, ਕੀ ਬਣਾਵਾਂ, ਚਾਹੇ ਕੁਛ ਲਿਆ ਦੋ। ਤੇ ਅੱਗਿਓਂ ਕਹਿੰਦੇ ਫੋਕੀ ਚਾਹ ਪਿਆਲ ਦੇ, ਫਿਰ ਕੀ ਆ। ਤੇ ਅੱਜ ਵੀ ਓਦਾਂ ਹੀ ਪਿਆਲ ਦਿੱਤੀ, ਅੱਜ ਕੀ ਹੋ ਗਿਆ?
ਮੰਮੀ ਇੰਨੀ ਗੱਲ ਨਹੀਂ ਕਹਿ ਸਕਦੇ ਹੈਗੇ, ਠੀਕ ਆ ਨਾ?
ਕਹੀ ਆ, ਕਹੀ ਕਿਉਂ ਨਹੀਂ ਆ?
ਤੁਸੀਂ ਆਪਣੇ ਕੋਲੋਂ ਬਣਾਉਣ ਡੇ ਆ।
ਮੈਂ ਐਡੀ ਸ਼ਦੈਨ ਤਾਂ ਹੈ ਨਹੀਂ ਆ।
ਉਹਦਾ ਤੁਸੀਂ ਕਹਿੰਦੇ ਆ ਕਿ ਸੰਦੀਪ ਨੇ ਉੱਥੇ ਵਸਣਾ ਨਹੀਂ ਆ। ਸੰਦੀਪ ਕਿੱਦਾਂ ਵਸੇ? ਤੁਸੀਂ ਕੰਮ 'ਚ ਬੜੇ ਚੰਗੇ ਕਰਨ ਡੀਆਂ ਨਾ, ਅਗਲੇ ਨੇ ਮੈਨੂੰ 20-20 ਗੱਲਾਂ ਕਰਨੀਆਂ ਉੱਥੇ ਜਾ ਕੇ।
ਸੰਦੀਪ, ਮੈਂ ਕੰਮ ਵਸਾਉਣ ਵਾਲੇ ਕੀਤੇ ਸੀ। ਜੇ ਮੈਂ ਵਿਆਹ ਕਰਵਾਇਆ ਸੀ ਨਾ ਤੇ ਵਸਣ ਵਾਸਤੇ ਹੀ ਕਰਵਾਇਆ ਸੀ, ਉਜਾੜਨ ਵਾਸਤੇ ਨਹੀਂ ਕਰਾਇਆ। ਇਹ ਸਭ ਕੁਝ ਤੇਰੀ ਮਾਂ ਹੀ ਡਈ ਆ ਕਰਨ, ਉਹਨੂੰ ਪੁੱਛ ਲੈ ਜਾ ਕੇ।
ਚੱਲ ਦੀਆਂ ਚਲੋ ਮੰਮੀ ਨੇ ਕਹਿਤਾ ਹੋਊਗਾ, ਪਰ ਤੁਹਾਨੂੰ ਆਪਣਾ ਦਿਮਾਗ ਵਰਤਣਾ ਚਾਹੀਦਾ ਸੀ ਨਾ ਕਿ ਮੈਂ ਚਾਹ ਕਿੱਦਾਂ ਪਿਆਲਣੀ ਆ।
ਸੰਦੀਪ, ਜਿਹੜੀਆਂ ਵੀ ਚੀਜ਼ਾਂ ਹੈਗੀਆਂ ਵਾ ਨਾ, ਸਾਰੀਆਂ ਕੁੰਡੇ ਦੇ ਅੰਦਰ ਰੱਖੀਆਂ ਵਾ। ਉਹ ਚਾਬੀ ਤੇਰੀ ਮਾਂ ਦੇ ਕੋਲ ਹੀ ਆ, ਤੇ ਮੈਂ ਕਿੱਦਾਂ ਕੱਢ ਲੈਂਦੀ ਜਿੰਨਾ ਤੱਕ ਮੈਨੂੰ ਚੀਜ਼ਾਂ ਕੱਢ ਕੇ ਨਾ ਫੜਾਉਂਦੇ।
ਚਲੋ ਠੀਕ ਆ, ਮੰਨਦੀ ਆ ਮੈਂ ਇਹ ਗੱਲ।
ਨਾ।
ਜਿੱਦਣ ਪਹਿਲਾਂ ਆਏ ਸੀ ਉਦੋਂ ਤੁਸੀਂ ਕੀ ਕਰਤੂਤ ਕੀਤੀ ਸੀ? ਨਾ ਤੁਸੀਂ ਗਾਂਹ ਹੋ ਕੇ ਮਿਲੇ। ਅਗਲੇ ਨੇ ਮੈਨੂੰ ਪਤਾ ਕਿੰਨੀਆਂ ਗੱਲਾਂ ਸੁਣਾਈਆਂ, ਮਾਂ ਨੂੰ ਵੀ ਦੱਸਿਆ ਜਾ ਕੇ ਕਿ ਭਰਜਾਈ ਨਾਲ ਬਣਦੀ ਨਹੀਂ ਆ।
ਮੈਨੂੰ ਪਤਾ ਵਾ ਸੰਦੀਪ, ਤੈਨੂੰ ਮੰਮੀ ਨੇ ਕਿਉਂ ਸੱਦਿਆ ਵਾ ਇੱਥੇ। ਮੰਮੀ ਨੇ ਇਹ ਕਰਕੇ ਸੱਦਿਆ ਵਾ ਕਿ ਰੁਪਿੰਦਰ ਆਹ ਕੁਝ ਕਰਦੀ ਆ, ਪਰ ਮੰਮੀ ਨੇ ਆਪਣੇ ਕੰਮ ਨਹੀਂ ਦੱਸੇ ਵੀ ਇਹ ਕੀ ਕਰਦੇ ਆ। ਇਹਨਾਂ ਮੈਨੂੰ ਇੰਨੀ ਗੱਲ ਕਹੀ ਆ ਵੀ ਜੇ ਤੇਰੇ ਰਿਸ਼ਤੇਦਾਰ ਆਉਣਗੇ ਨਾ ਤੇ ਮੈਂ ਨਹੀਂ ਉਹਨਾਂ ਨਾਲ ਮਿਲਣਾ ਵਰਤਣਾ, ਤੂੰ ਜਾਣਾ ਤੇ ਜਾ। ਤੇ ਮੈਨੂੰ ਫਿਰ ਉਹਨੇ ਕੀ ਚੰਗੇ ਲੱਗਣੇ ਆ।
ਭਾਬੀ, ਜਦੋਂ ਤੁਸੀਂ ਨੀ ਸਿੱਧੇ ਕੰਮ ਕਰਦੇ ਤੇ ਮੰਮੀ ਨੇ ਫਿਰ ਅੱਕ ਕੇ ਕਹਿਣਾ ਹੀ ਆ ਨਾ।
ਮੈਂ ਕਦੇ ਪੁੱਠੇ ਕਰਨੀ ਆ? ਕੀ ਮੈਂ ਘਰ ਦੇ ਵਿੱਚ ਕਰ ਦਿੱਤਾ?
ਨਹੀਂ,
ਮੈਂ ਤੇ ਚੁੱਪ ਹੀ ਕੀਤੀ ਰਹਿਣੀ ਸਗੋਂ।
ਤੁਹਾਨੂੰ ਕਿਹੜਾ ਸੋਨਾ ਚਾਹੀਦਾ, ਮੈਨੂੰ ਪਹਿਲਾਂ ਇਹ ਦੱਸੋ ਹਾਂ।
ਸੋਨਾ ਕਿਹੜਾ ਚਾਹੀਦਾ? ਜਦੋਂ ਇਹ ਕਹਿੰਦੇ ਆ ਅਸੀਂ ਤੇਰੇ ਪੇਕਿਆਂ ਕੋ ਨਹੀਂ ਜਾਣਾ, ਅਸੀਂ ਤੇਰੇ ਰਿਸ਼ਤੇਦਾਰ ਕੋ ਨਹੀਂ ਵੜਨਾ ਹੈਗਾ, ਤੇ ਜਿਹੜਾ ਸੋਨਾ ਸਾਂਭ ਕੇ ਬੈਠੇ ਆ ਉਹਨਾਂ ਦਾ ਤੇ ਫੜਾਉਣ ਮੈਨੂੰ। ਉਹ ਗੱਲ ਹੀ ਸਾਂਭਿਆ ਵਾ ਜਦੋਂ ਇਹਨਾਂ ਨੇ ਮਿਲਣਾ ਵਰਤਣਾ ਨਹੀਂ ਆ। ਭਤੀਆ ਆਇਆ ਸੀ ਮੇਰਾ, ਕਿਤੇ 100 ਰੁਪਈਆ ਹੱਥ ਨੀ ਧਰਿਆ ਹੈਗਾ। ਇੰਨੀ ਕੁ ਗੱਲ ਆ ਤੇਰੀ ਮੰਮੀ ਨੂੰ। ਮੈਨੂੰ ਤੇ ਗੱਲਾਂ ਬੜੀਆਂ ਛੇਤੀ ਕਰ ਦਿੰਦੇ ਆ, ਇਹਨਾਂ ਦੀਆਂ ਵੀ ਸੁਣ ਕੇ ਜਾ ਹੁਣ।
ਚਲੋ ਜੇ ਮੰਮੀ ਨੇ ਨਹੀਂ ਦਿੱਤੇ ਤੇ ਤੁਹਾਡੇ ਕੋਲ ਤੇ ਪੈਸੇ ਹੈਗੇ ਸੀ ਨਾ, ਤੁਸੀਂ ਦੇ ਦਿੰਦੇ। ਨਾਲੇ ਭਤੀਆ ਤੁਹਾਡਾ ਹੀ, ਤੁਹਾਡਾ ਹੱਕ ਬਣਦਾ ਸੀ ਦੇਣ ਦਾ। ਉਹ ਕਿਹੜਾ ਨਾਲੇ ਪਹਿਲੀ ਵਾਰੀ ਆਇਆ ਸੀ, ਅੱਗੇ ਵੀ ਤੇ ਆਇਆ ਸੀ ਨਾ। ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਸਗੋਂ ਆਪਣੀ ਇੱਜ਼ਤ ਬਣਾਈਦੀ ਆ।
ਤੁਸੀਂ ਕੀ ਕਰਨ ਡੇ ਆਏ? ਕੱਲੇ ਕੱਲੇ ਤੁਸੀਂ ਹੈਗੇ ਆ, ਜਾਂ ਤੇ ਹੋਵੇ ਨਾ ਦੋ ਚਾਰ ਹੈਗੇ ਇੱਥੇ ਤੇ ਲੜਦੀਆਂ ਵੀ ਤੁਸੀਂ ਚੰਗੀਆਂ ਲੱਗਦੀਆਂ ਵਾ। ਤੁਹਾਨੂੰ ਮੈਂ ਅੱਗੇ ਵੀ ਸਮਝਾਇਆ ਸੀ, ਪਰ ਤੁਹਾਡੇ ਪੱਲੇ ਨਹੀਂ ਪੈਂਦੀ ਇਹ ਗੱਲ। ਤੇ ਤੁਸੀਂ ਕਹਿੰਦੇ ਆ ਨਾ ਮੈਨੂੰ ਸੋਨਾ ਚਾਹੀਦਾ ਵਾ, ਤੇ ਭਰਾ ਨੂੰ ਤੇ ਮੰਮੀ ਨੂੰ ਸੱਦੋ ਇੱਥੇ, ਸੋਨਾ ਉਹਨਾਂ ਦੇ ਹੱਥ ਤੇ ਧਰਨਾ ਵਾ, ਤੁਹਾਨੂੰ ਨੀ ਗਾ ਦੇਣਾ ਹੈਗਾ।
ਸੰਦੀਪ, ਤੂੰ ਇਹ ਵੀ ਆਪਣੇ ਸਹੁਰਿਆਂ ਦਾ ਹੀ ਮਤਲਬ ਰੱਖ, ਇਹ ਸਾਡੇ ਘਰ ਦੀ ਗੱਲ ਵਾ, ਅਸੀਂ ਭਾਵੇਂ ਜਿੱਦਾਂ ਮਰਜ਼ੀ ਕਰੀਏ, ਠੀਕ ਵਾ ਨਾ? ਹੁਣ ਤੈਨੂੰ ਮੰਮੀ ਸੱਦ ਕੇ ਬਹਿ ਗਈ ਆ।
ਭਾਬੀ, ਮੇਰਾ ਵੀ ਹੱਕ ਹੈਗਾ ਇੱਥੇ, ਠੀਕ ਆ ਨਾ? ਮੰਮੀ ਜਾਂ ਮੈਨੂੰ ਸੱਦੇ ਜਾਂ ਨਾ ਸੱਦੇ।
ਹੱਕ ਦੀ ਤੇ ਮੈਂ ਮੰਨਦੀ ਵੀ ਹੱਕ ਤੇਰਾ ਹੈਗਾ ਵਾ, ਪਰ ਇਹ ਵੀ ਦਖਲਅੰਦਾਜ਼ੀ ਘੱਟ ਹੀ ਕਰ, ਹੋਰ ਨਾ ਹੋਵੇ ਮਿਲਣੋਂ ਵਰਤਨੋਂ ਜਾਵੇਂ।
ਆਹੋ, ਹੁਣ ਇਹ ਗੱਲ ਕਹੀ ਹੈ ਨਾ ਤੇ ਕਿੰਨੀਆਂ ਮਿਰਚਾਂ ਲੱਗੀਆਂ ਵਾ। ਤੇ ਜਿਹੜਾ ਇਧਰੋਂ ਸੋਨਾ ਪਿਆ ਸੀ ਉਹ ਕਿੱਥੇ ਗਿਆ ਵਾ?
ਉਹ ਵੀ ਮਾਤਾ ਨੂੰ ਪਤਾ ਹੋਊ ਕਿੱਥੇ ਗਿਆ ਵਾ, ਮੈਂ ਤੇ ਲਿਆ ਕੇ ਫੜਾਤਾ ਸੀ।
ਕਿੱਥੇ ਲਿਆ ਕੇ ਫੜਾਇਆ ਸੀ?
ਜਦੋਂ ਸੈੱਟ ਤੁਸੀਂ ਕਿਹਾ ਸੀ, ਸੈੱਟ ਮਿਲ ਗਿਆ ਸੀ ਨਾ, ਹੁਣ ਮੈਨੂੰ ਕੀ ਪਤਾ ਇਹਨਾਂ ਨੇ ਕੀ ਕੀਤਾ ਉਹਨਾਂ ਨੇ ਕੀ ਨਹੀਂ ਕੀਤਾ।
ਝੂਠ ਘੱਟ ਬੋਲਿਆ ਕਰੋ, ਠੀਕ ਆ ਨਾ? ਮਾਂ ਤੁਹਾਡੀ ਤੇ ਬਹਾਨਾ ਲਾ ਕੇ ਚੱਲ ਗਈ, ਅਹੇ ਮੈਂ ਯਾਤਰਾ ਤੇ ਗਈ ਆ। ਕਿਹੜੀ ਯਾਤਰਾ ਤੇ ਗਈ? ਹਜੇ ਤੱਕ ਵਾਪਸ ਨਹੀਂ ਆਈ।
ਮੰਮੀ ਆ ਗਈ ਸੀ, ਮੰਮੀ ਇਸੇ ਕੰਮਾਂ ਨੂੰ ਨਹੀਂ ਆਉਂਦੀ, ਜਿਹੜੇ ਝੂਠੇ ਸੱਚੇ ਨਾਲ ਆਉਂਦੀਆਂ ਨਾ ਤੁਸੀਂ, ਉਹ ਤਾਂ ਕਰਕੇ ਨਹੀਂ ਆਉਂਦੇ ਇੱਥੇ।
ਉਹ ਸਾਨੂੰ ਪਤਾ ਹੀ ਆ ਤੁਹਾਡਾ, ਠੀਕ ਆ ਨਾ, ਕਿੱਦਾਂ ਤੁਸੀਂ ਹੈਗੇ ਆ।
ਨਾ।
ਤੇ ਜਦੋਂ ਮੇਰਾ ਘਰ ਵਾਲਾ ਆਉਂਦਾ ਹੁੰਦਾ ਨਾ ਤੇ ਪੂਰੀ ਉਹਦੀ ਇੱਜ਼ਤ ਕਰਿਆ ਕਰੋ, ਠੀਕ ਆ ਨਾ?
ਤੇ ਮੈਨੂੰ ਤੁਹਾਡਾ ਵੀ ਪਤਾ ਵਾ।
ਤੁਹਾਨੂੰ ਮੈਂ ਸਮਝਾਤਾ ਵਾ।
ਜੇ ਹਾਂ ਗੱਲ ਆ ਨਾ ਤੇ ਮੇਰੇ ਕੋ ਨਹੀਂ ਹੁੰਦੀ। ਕਿੱਡੇ ਆਰਡਰ ਮਾਰਦੀਆਂ ਫਿਰਦੀਆਂ ਦੋਵੇਂ ਜਾਣੀਆਂ, ਇੱਜ਼ਤ ਕਰਨੀ ਤੇ ਉਹ ਕਰਨੀ, ਆਪਣੀ ਇੱਜ਼ਤ ਦਾ ਫਿਕਰ ਵਾ ਤੁਹਾਨੂੰ, ਤੇ ਜਿਹੜੀ ਮੇਰੇ ਭੈਣ ਭਰਾਵਾਂ ਦੀ ਹੈ ਨਾ, ਉਹ ਨੀ ਕੋਈ ਇੱਜ਼ਤ ਉਹਨਾਂ ਦੀ, ਉਹ ਸ਼ਦਾਈ ਤੁਰੇ ਫਿਰਦੇ ਆ। ਜਿੱਦਾਂ ਚੱਲੂਗੀ ਨਾ ਉਦਾਂ ਹੀ ਚੱਲੂਗੀ। ਖਵਾਲਦੀ ਤੁਹਾਨੂੰ ਮੈਂ ਪਰੌਂਠੇ ਲਾ ਕੇ ਚੱਜ ਨਾਲ ਹੀ।